ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਫੈਬਰਿਕ ਆਪਣੇ ਕੋਲ, ਹਰ ਇੱਕ ਤਰ੍ਹਾਂ ਦਾ ਵਰਕ ਆ, ਹਰ ਇੱਕ ਤਰ੍ਹਾਂ ਦੀ ਸਟਿਚਿੰਗ ਆ। ਤੁਸੀਂ ਜਿਵੇਂ ਤੁਸੀਂ ਆਪਣਾ ਬੁਟੀਕ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਸਾਰੀ ਡਿਟੇਲ ਸਾਨੂੰ ਆਪਣੀ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਡੇ ਵਾਲੀ ਡਿਜ਼ਾਈਨਿੰਗ ਆ ਜਿਹੜੀ ਤੁਸੀਂ YouTube ਤੇ ਦੇਖ ਸਕਦੇ ਹੋ, Sandhu Boutique Kotduna ਦੇ ਨਾਮ ਤੇ ਸਾਡੀ ਜਿਹੜੀ YouTube ਦਾ ਚੈਨਲ ਹੈਗਾ ਤੇ Sandhu Boutique Kotduna ਦੇ ਨਾਮ ਤੇ ਹੀ ਸਾਡੀ insta ID ਆ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਉੱਥੋਂ ਕਿਸੇ ਵੀ ਤਰ੍ਹਾਂ ਦਾ ਆਪਣਾ ਡਿਜ਼ਾਈਨ ਵਗੈਰਾ ਦੇਖ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇ, ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਏ ਨੇਗੇ, ਅਲੱਗ-ਅਲੱਗ ਫੈਬਰਿਕ ਦੇ ਉੱਪਰ ਰੈਡੀ ਹੋਏ ਹੋਏ ਨੇਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਤੇ ਬਾਕੀ ਫੈਬਰਿਕ ਤੁਸੀਂ ਆਪਣੇ ਡਿਜ਼ਾਈਨ ਦੇਖ ਕੇ ਤੁਸੀਂ ਫੈਬਰਿਕ ਤੁਸੀਂ ਆਪਣੇ ਪਸੰਦ ਦੀ ਲਗਵਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਜਿਹੜੀ ਫੈਬਰਿਕ ਅਸੀਂ ਤੁਹਾਨੂੰ ਦਿਖਾਵਾਂਗੇ ਤੁਸੀਂ ਉਸੇ ਤੇ ਰੈਡੀ ਕਰਵਾਉਣਾਗਾ। ਜਿਹੜੀ ਵੀ ਫੈਬਰਿਕ ਤੁਹਾਡੀ ਚੋਇਸ ਦੀ ਹੈ, ਜਿਹੜੀ ਫੈਬਰਿਕ ਤੁਹਾਨੂੰ ਸੂਟ ਆ ਗਈ, ਤੁਸੀਂ ਉਹੀ ਫੈਬਰਿਕ ਸਾਨੂੰ ਦੱਸ ਕੇ ਆਪਣਾ ਡਿਜ਼ਾਈਨ ਤੁਸੀਂ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਬਾਕੀ ਦੁਪੱਟਾ ਵਗੈਰਾ ਦੀ ਸਾਰੀ ਚੋਇਸ ਤੁਹਾਡੀ ਆਪਣੀ ਹੋਊਗੀ। ਹਾਂਜੀ, ਦਿਖਾਉਣੇ ਆਪਣਾ ਅੱਜ ਵਾਲਾ ਜੋ ਪਹਿਲਾ ਸੂਟ ਹੈਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਪਹਿਲਾ ਸੂਟ ਆ ਦੇਖੋ, ਇਹ ਆਪਾਂ ਮਸਲੀਨ ਦੇ ਉੱਪਰ ਰੈਡੀ ਕਰਵਾਇਆ ਹੈਗਾ। ਮਸਲੀਨ ਦਾ ਸੂਟ ਆ, ਬਿਲਕੁਲ ਲਾਈਟ ਜਿਹਾ ਸ਼ੇਡ ਹੈ ਇਹਦਾ, ਲਾਈਟ ਗ੍ਰੇ ਜਿਹਾ ਸ਼ੇਡ ਹੈ ਇਹਦਾ, ਬਿਲਕੁਲ ਲਾਈਟ ਕਲਰ ਹੈਗਾ ਇਹ। ਤੇ ਇਹ ਤੇ ਆਪਾਂ ਨੇ ਕਲਰਫੁਲ ਥ੍ਰੈਡ ਦੇ ਨਾਲ ਵਰਕ ਕਰਵਾਇਆ ਹੈਗਾ। ਮਸਲੀਨ ਦੀ ਫੈਬਰਿਕ ਹੈ ਇਹ। ਹਾਂਜੀ ਦੇਖੋ, ਇਹ ਵਾਲਾ ਡਿਜ਼ਾਈਨ ਦੇਖੋ, ਇਹ ਤਿਆਰ ਹੋਇਆ ਹੈਗਾ, ਬਹੁਤ ਸੋਹਣਾ ਮਸ਼ੀਨ ਵਰਕ ਦੇ ਵਿੱਚ ਤਿਆਰ ਹੈਗਾ। ਇਹਦੇ ਚਾਕਾਂ ਦੇ ਉੱਪਰ ਵਰਕ ਆ ਗਿਆ। ਆਹ ਵਾਲੀ ਵੇਲ ਆ ਜਿਹੜੀ ਦੇਖੋ, ਚਾਕਾਂ ਦੇ ਉੱਪਰ ਆ ਗਈ। ਤੇ ਆਹ ਵਾਲਾ ਜਿਹੜਾ ਹੈਗਾ ਇਹ ਆਪਣੀ ਹਿੱਪ ਦੇ ਉੱਪਰ ਡਿਜ਼ਾਈਨ ਆਊਗਾ। ਹਿੱਪ ਤੋਂ ਲੈ ਕੇ ਫਿਰ ਆਹ ਚੈਸਟ ਤੱਕ ਆਪਣੀ ਡਿਜ਼ਾਈਨਿੰਗ ਬਣੀ ਹੋਈ ਹੈ। ਉੱਪਰ ਚੈਸਟ ਤੇ ਡਿਜ਼ਾਈਨਿੰਗ ਆ ਜੂ, ਆਹ ਹਿੱਪ ਤੇ ਡਿਜ਼ਾਈਨਿੰਗ ਆਊਗੀ, ਆਹ ਆਪਣੇ ਚਾਕਾਂ ਦੇ ਉੱਪਰ ਆ ਗਈ। ਸਾਰਾ ਆਪਾਂ ਦੇਖੋ ਲਾਈਟ ਸ਼ੇਡ ਦੇ ਵਿੱਚ ਸੂਟ ਆ, ਕਲਰ ਆਪਾਂ ਇਹਦੇ ਵਿੱਚ ਬ੍ਰਾਈਟ ਲਗਾਏ ਨੇਗੇ ਤਾਂ ਕਿ ਇਹ ਉੱਠ ਕੇ ਆਵੇ ਤੇ ਇਹਦੇ ਨਾਲ ਕਲਰਫੁਲ ਦੁਪੱਟਾ ਰੈਡੀ ਕਰਵਾਵਾਂਗੇ ਆਪਾਂ। ਦੇਖੋ ਮਹਿਰੂਨ ਸ਼ੇਡ ਆ ਜਿਹੜੀ ਇਹਦੇ ਵਿੱਚ ਆਪਾਂ ਲੱਗੀ ਹੋਈ ਹੈ ਤੇ ਇੱਕ ਆਪਣਾ ਜਿਹੜਾ ਲਾਈਟ ਜਿਹਾ ਪੀਚ ਸ਼ੇਡ ਹੈਗਾ, ਆਪਣਾ ਬੇਬੀ ਪਿੰਕ ਸ਼ੇਡ ਜਾਂ ਲਾਈਟ ਪਿੰਕ ਸ਼ੇਡ ਕਹੀਏ ਆਪਾਂ, ਉਹ ਜਿਹਾ ਸ਼ੇਡ ਲੱਗਿਆ ਹੋਇਆ ਤੇ ਕਾਫੀ ਸੋਹਣੀ ਜਿਹੀ ਖੂਬਸੂਰਤ ਜਿਹੀ ਨਵੀਂ ਜਿਹੀ ਡਿਜ਼ਾਈਨਿੰਗ ਆਪਣੀ। ਤੁਸੀਂ ਫੈਬਰਿਕ ਮਸਲੀਨ ਤੇ ਵੀ ਕਰਾ ਸਕਦੇ ਹੋ, ਕੈਮਰਿਕ ਤੇ ਵੀ ਕਰਾ ਸਕਦੇ ਹੋ, ਬਾਕੀ ਜੋ ਤੁਹਾਨੂੰ ਪਸੰਦ ਆਗੀ। ਹਾਂਜੀ, ਆਹ ਵਾਲਾ ਜਿਹੜਾ ਵਰਕ ਆ ਦੇਖੋ ਇਹਦੀ ਬਾਟਮ ਦੇ ਉੱਪਰ ਹੈਗਾ। ਇਹ ਜਿਹੜੇ ਬੂਟੀਆਂ ਨੇ ਇਹ ਬਾਟਮ ਦੇ ਉੱਪਰ ਆਉਣਗੀਆਂ ਇਹਦੀਆਂ, ਸਟ੍ਰੇਟ ਬਾਟਮ ਦੇ ਉੱਪਰ। ਤੇ ਆਹ ਵਾਲਾ ਜਿਹੜਾ ਇਹਦੀ ਬਾਂਹ ਦੇ ਉੱਪਰ ਆਊਗਾ, ਇਹ ਬਾਂਹ ਦੇ ਉੱਪਰ ਹੈਗਾ ਤੇ ਇਹਦੇ ਨਾਲ ਦੁਪੱਟਾ ਆਪਾਂ ਕਲਰਫੁਲ ਰੈਡੀ ਕਰਵਾਉਣਾਗਾ। ਬਾਕੀ ਡਿਜ਼ਾਈਨਿੰਗ ਸੋਹਣੀ ਹੈ, ਖੂਬਸੂਰਤ ਹੈਗੀ, ਤੁਸੀਂ ਵਧੀਆ ਗਰਲਿਸ਼ ਜਿਹੀ ਲੁੱਕ ਵਾਲੀ ਹੈਗੀ। ਤੁਸੀਂ ਡਿਜ਼ਾਈਨਿੰਗ ਆਪਣੀ ਦੇਖ ਕੇ ਆਪਣਾ ਕਿਸੇ ਹੋਰ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਸੇਮ ਡਿਜ਼ਾਈਨਿੰਗ ਆਪਣਾ ਕਿਸੇ ਹੋਰ ਫੈਬਰਿਕ ਤੇ, ਸੇਮ ਫੈਬਰਿਕ ਤੇ, ਜਿਵੇਂ ਤੁਹਾਡੀ ਚੋਇਸ ਹੈਗੀ। ਹਾਂਜੀ, ਜਿਹੜਾ ਨੈਕਸਟ ਸੂਟ ਆ ਆਪਣਾ ਇਹ ਬਲੈਕ ਕਲਰ ਦਾ ਹੈਗਾ, ਬਲੈਕ ਜਾਰਜੱਟ ਦੇ ਉੱਪਰ ਰੈਡੀ ਕਰਵਾਇਆ ਆਪਾਂ ਨੇ।
ਬਹੁਤ ਸੋਹਣਾ ਡਿਜ਼ਾਈਨ ਆ ਇਹ ਆਪਣਾ। ਪਹਿਲਾਂ ਵੀ ਤੁਹਾਨੂੰ ਕਾਫੀ ਵਾਰ ਇਹ ਡਿਜ਼ਾਈਨ ਆਪਾਂ ਦਿਖਾ ਚੁੱਕੇ ਆਂਗੇ। ਅਲੱਗ-ਅਲੱਗ ਫੈਬਰਿਕ ਤੇ ਬਣਿਆ ਹੋਇਆ ਹੈਗਾ। ਕਾਫੀ ਸੋਹਣਾ ਡਿਜ਼ਾਈਨ ਆਪਣਾ ਇਹ। ਇਹ ਵੀ ਮਸ਼ੀਨ ਵਰਕ ਦੇ ਵਿੱਚ ਰੈਡੀ ਹੈਗਾ, ਬਲੈਕ ਕਲਰ ਦੇ ਉੱਪਰ ਆਪਣਾ ਰੈਡੀ ਹੈ। ਇਹ ਵਾਲਾ ਡਿਜ਼ਾਈਨ ਹੈ ਇਹ। ਨੀਚੇ ਜਿਹੜਾ ਆਪਣਾ ਜਰੀ ਦੇ ਨਾਲ ਕੱਟ ਵਰਕ ਹੋਇਆ ਹੈਗਾ ਤੇ ਉਸ ਤੋਂ ਬਾਅਦ ਇੱਕ ਸ਼ਾਰਟ ਫਲਾਰ ਆ ਗਿਆ, ਇੱਕ ਆਪਣਾ ਇਧਰ ਘੇਰੇ ਦੇ ਉੱਪਰ ਵੱਡਾ ਫਲਾਰ ਆ ਗਿਆ। ਬਾਕੀ ਦੋ ਤਿੰਨ ਦੇ ਉੱਪਰ ਆਉਣਗੇ, ਨੈਕ ਤੱਕ ਆਉਣਗੇ। ਕਾਫੀ ਸੋਹਣੀ ਜੀ ਖੂਬਸੂਰਤ ਜੀ ਡਿਜ਼ਾਈਨਿੰਗ ਹੈ, ਕਾਫੀ ਚੱਲਿਆ ਹੋਇਆ ਡਿਜ਼ਾਈਨ ਆ ਸਾਡਾ ਇਹ ਸਦਾ ਬਹਾਰ। ਕਾਫੀ ਸਾਰੇ ਆਪਣੇ ਜਿੰਨੇ ਵੀ ਫੈਬਰਿਕ ਨੇ ਸਾਰੇ ਦੇ ਉੱਪਰ ਬਣਿਆ ਹੋਇਆ, ਪਸ਼ਮੀਨੇ ਵਗੈਰਾ ਤੇ ਆਪਣਾ ਤੇ ਕੈਮਰਿਕ ਕਾਟਨ ਵਗੈਰਾ ਤੇ ਸਾਰਾ ਦੇ ਆਪਣਾ ਇਹ ਡਿਜ਼ਾਈਨ ਰੈਡੀ ਹੋਇਆ ਹੈਗਾ। ਤੁਸੀਂ ਆਪਣਾ ਪਾਰਟੀ ਵੇਅਰ ਸੂਟ ਵੀ ਇੱਦਾਂ ਰੈਡੀ ਕਰਵਾ ਸਕਦੇ ਹੋ। ਜੇ ਆਪਣਾ ਡੇਲੀ ਵੇਅਰ ਸੂਟ ਤੁਸੀਂ ਰੈਡੀ ਕਰਵਾਉਣਾ ਤਾਂ ਇਹਦੇ ਵਿੱਚ ਕੋਈ ਵੀ ਆਪਣੀ ਡਿਜ਼ਾਈਨਿੰਗ ਕੱਟ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਾਰਾ ਡਿਜ਼ਾਈਨ ਰੈਡੀ ਕਰਵਾਉਣਾ, ਤੁਸੀਂ ਨੀਚੇ ਵਾਲਾ ਇਕੱਲਾ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਸਾਨੂੰ ਸ਼ੁਰੂ ਤੋਂ ਲੈ ਕੇ ਦੇਖ ਰਹੇ ਹੋਗੇ ਨਾ, ਸਾਡੇ ਪੁਰਾਣੇ ਵੀਡੀਓ ਤੁਸੀਂ ਦੇਖ ਰਹੇ ਹੋ, ਤੁਹਾਨੂੰ ਕਾਫੀ ਸਾਰੀ ਡਿਜ਼ਾਈਨਿੰਗ ਸਾਡੀ ਇਹ ਕੱਟੀ ਹੋਈ ਵੀ ਰੈਡੀ ਮਿਲੂਗੀ ਤੁਹਾਨੂੰ। ਕਾਫੀ ਸਾਰੇ ਸੂਟ ਸਾਡੇ ਇਕੱਲੀ ਆਹ ਵਾਲੀ ਡਿਜ਼ਾਈਨਿੰਗ ਨਾਲ ਵੀ ਤਿਆਰ ਹੋਏ ਹੋਏ ਨੇ, ਕਈ ਆਪਣੇ ਦੋ ਫਲਾਰ ਦੇ ਨਾਲ ਰੈਡੀ ਹੋਏ ਹੋਏ ਨੇਗੇ, ਕਈ ਆਪਣੇ ਸਾਰੇ ਆਪਣਾ ਜਿਵੇਂ ਆਪਣਾ ਬਣਿਆ ਹੋਇਆ ਸਾਰਾ ਉਵੇਂ ਰੈਡੀ ਹੋਏ ਹੋਏ ਨੇਗੇ। ਦੇਖੋ, ਇਹਦੀ ਬਾਂਹ ਦੇ ਉੱਪਰ ਵੀ ਆਹ ਵਾਲਾ ਡਿਜ਼ਾਈਨ ਹੈਗਾ, ਕੱਟ ਵਰਕ ਆ ਤੇ ਆਪਣਾ ਫਲਾਰ ਆ ਜਾਊਗਾ। ਇਹਦੀ ਬਾਟਮ ਤੇ ਵੀ ਵਰਕ ਹੈਗਾ। ਇਹਦੀ ਬਾਟਮ ਤੇ ਦੇਖੋ ਇਦਾਂ ਵਰਕ ਆ ਜਾਊਗਾ, ਜਿਵੇਂ ਘੇਰੇ ਦੇ ਉੱਪਰ ਵਰਕ ਹੈਗਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਆਪਣਾ, ਇਹ ਪਿਓਰ ਚਨੂਨ ਦਾ ਆਪਾਂ ਨੇ ਤਿਆਰ ਕਰਵਾਇਆ ਹੈਗਾ। ਪਿਓਰ ਚਨੂਨ ਦਾ ਦੁਪੱਟਾ ਹੈਗਾ। ਦੇਖੋ, ਆਪਣਾ ਕਲਰਫੁਲ ਦੁਪੱਟਾ ਹੋਇਆ ਹੈਗਾ ਤਿਆਰ ਇਹ ਇਦਾਂ। ਫੋਰ ਸਾਈਡ ਆਪਣਾ ਕਲਰਫੁਲ ਤਿਆਰ ਹੈਗਾ ਤੇ ਆਪਾਂ ਇਹਨੂੰ ਗੋਲਡਨ ਜਿਹੇ ਗੋਟੇ ਦੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਜਿਹਾ ਖੂਬਸੂਰਤ ਜਿਹਾ ਆਪਣਾ ਸੂਟ ਉਹ ਬਣ ਕੇ ਤਿਆਰ ਹੋਇਆਗਾ। ਅਗਰ ਤੁਸੀਂ ਆਪਣਾ ਸੇਮ ਤਿਆਰ ਕਰਵਾਉਣਾ, ਸੇਮ ਕਰਵਾ ਸਕਦੇ ਹੋਗੇ। ਡਿਫਰੈਂਟ ਕਲਰ ਤੇ ਡਿਫਰੈਂਟ ਵਰਕ ਦੇ ਨਾਲ, ਡਿਫਰੈਂਟ ਫੈਬਰਿਕ ਦੇ ਨਾਲ ਆਪਣਾ ਉੱਦਾਂ ਵੀ ਰੈਡੀ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਨੇਗੇ, ਇਹ ਆਪਣੇ ਦੋ ਇੱਕੋ ਜਿਹੇ ਬਣ ਕੇ ਆਏ ਨੇ। ਦੇਖੋ, ਇਹ ਮਹਿੰਦੀ ਆਪਣਾ ਲਾਈਟ ਯੈਲੋ ਮਹਿੰਦੀ ਸ਼ੇਡ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈਗਾ। ਇਹ ਆਪਣਾ ਬਹੁਤ ਵਧੀਆ ਚੱਲਿਆ ਹੋਇਆ ਡਿਜ਼ਾਈਨ ਹੈਗਾ ਇਹ। ਦੇਖੋ, ਇਹ ਆਪਣਾ ਮਸ਼ੀਨ ਵਰਕ ਦੇ ਵਿੱਚ ਹੀ ਤਿਆਰ ਨੇਗੇ ਆਪਣੇ ਸੂਟ। ਮਸਲੀਨ ਦੀ ਫੈਬਰਿਕ ਹੈ ਇਹਨਾਂ ਦੀ, ਮਸਲੀਨ ਫੈਬਰਿਕ ਤਿਆਰ ਕਰਾਇਆ ਨੇ। ਤੁਸੀਂ ਇਹੀ ਆਪਣਾ ਸੇਮ ਡਿਜ਼ਾਈਨ ਕੈਮਰਿਕ ਤੇ ਵੀ ਕਰਾ ਸਕਦੇ ਹੋ। ਇਹ ਵਾਲੀ ਡਿਜ਼ਾਈਨ ਆਪਣੀ ਤਿਆਰ ਹੈ। ਸੈਂਟਰ ਪੈਨਲ ਨੇ, ਤਿੰਨ ਆਪਣੇ ਘੇਰੇ ਦੇ ਉੱਪਰ ਫਲਾਰ ਆ ਜਾਣਗੇ। ਸੇਮ ਡਿਜ਼ਾਈਨ ਹੀ ਆਪਣਾ ਇਹ ਵਾਲੇ ਸੂਟ ਤੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਦੋਨੇ ਸੂਟ ਰੈਡੀ ਹੋਏ ਨੇਗੇ ਆਪਣੇ। ਐਵੇਂ ਤੁਸੀਂ ਆਪਣਾ ਨਾਲ ਇਹਦੀ ਬਾਂਹ ਤੇ ਆਪਾਂ ਨੂੰ ਵਰਕ ਮਿਲਦਾ। ਬਾਂਹ ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ, ਬਾਹਾਂ ਤੇ ਵਰਕ ਆਪਣਾ ਹਰ ਇੱਕ ਸੂਟ ਦੇ ਉੱਪਰ ਮਿਲੂਗਾ। ਬਿਨਾਂ ਬਾਂਹ ਦੇ ਵਰਕ ਤੋਂ ਕੋਈ ਸੂਟ ਨਹੀਂ ਹੁੰਦਾ। ਬਾਟਮ ਦਾ ਵਰਕ ਜੇ ਤੁਸੀਂ ਕਹੋਗੇ, ਅਗਰ ਤੁਹਾਨੂੰ ਪਸੰਦ ਹੈਗਾ, ਤੁਹਾਨੂੰ ਤਾਂ ਕਰਵਾ ਕੇ ਦੇਵਾਂਗੇ, ਕਿਉਂਕਿ ਹਰ ਇੱਕ ਕਸਟਮਰ ਹੈ ਜਿਹੜਾ ਬਾਟਮ ਦਾ ਵਰਕ ਪਸੰਦ ਨਹੀਂ ਕਰਦਾ ਹੁੰਦਾ। ਜੋ ਕੋਈ ਲਾਈਕ ਕਰਦਾ ਗਾ, ਉਹੀ ਆਪਣਾ ਬਾਟਮ ਤੇ ਵਰਕ ਕਰਵਾਉਂਦਾ। ਇਹ ਦੋ ਆਪਣੇ ਸੇਮ ਸੂਟ ਰੈਡੀ ਹੋਏ ਨੇ ਸੈਂਟਰ ਪੈਨਲਾਂ ਦੇ ਨਾਲ ਤੇ ਤਿੰਨ ਆਪਣੇ ਘੇਰੇ ਤੇ ਉੱਪਰ ਫਲਾਰ ਨੇਗੇ, ਲਾਈਟ ਪੀਚ ਸ਼ੇਡ ਤੇ ਆਪਣਾ ਜਿਹੜਾ ਡਾਰਕ ਜਿਹਾ ਗ੍ਰੀਨ ਸ਼ੇਡ, ਆਪਣੇ ਦੋ ਸ਼ੇਡ ਮੇਨ ਇਹਦੇ ਉੱਪਰ ਰੱਖੇ ਗਏ ਨੇ ਤੇ ਬੇਬੀ ਪਿੰਕ ਸ਼ੇਡ ਆ। ਥੋੜੀ ਥੋੜੀ ਜਰੀ ਦਾ ਵਰਕ ਹੈਗਾ। ਤੁਸੀਂ ਦੁਪੱਟਾ ਆਪਣੇ ਦੇ ਨਾਲ ਕਲਰਫੁਲ ਵੀ ਕਰਵਾ ਸਕਦੇ ਹੋ, ਇੱਕ ਕਲਰ ਦਾ ਕਰਵਾ ਕੇ ਕਲਰਫੁਲ ਲੇਸ ਦੇ ਨਾਲ, ਕੋਈ ਆਪਣੀ ਜਿਵੇਂ ਆਪਾਂ ਡਾਈ ਵਾਲੀ ਲੇਸ ਲਗਾਉਣਾ, ਉੱਦਾਂ ਵੀ ਲਗਵਾ ਸਕਦੇ ਹੋ। ਆਪਣੀ ਜਿਹੜੀ ਫੈਬਰਿਕ ਆ, ਤੁਸੀਂ ਕੋਈ ਵੀ ਆਪਣਾ ਕੈਮਰਿਕ ਵਗੈਰਾ ਤੇ ਵੀ ਤਿਆਰ ਕਰਵਾ ਸਕਦੇ ਹੋ, ਬਾਕੀ ਜੋ ਤੁਹਾਨੂੰ ਪਸੰਦ ਆ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਆਪਣਾ ਬਲੈਕ ਕਲਰ ਦੇ ਉੱਪਰ ਤਿਆਰ ਹੈਗਾ। ਨਵਾਂ ਜਿਹਾ ਡਿਜ਼ਾਈਨ ਆਪਣਾ, ਬਹੁਤ ਸੋਹਣਾ ਇਹ।
ਬਲੈਕ ਕਲਰ ਦੇ ਉੱਪਰ ਰੈਡੀ ਆਪਣਾ ਇਹ। ਇਹ ਵੀ ਆਪਣਾ ਨਵਾਂ ਡਿਜ਼ਾਈਨ ਹੈਗਾ, ਬਲੈਕ ਕਲਰ ਤੇ ਤਿਆਰ ਕਰਵਾਇਆ ਆਪਾਂ ਨੇ। ਐਦਾਂ ਘੇਰੇ ਦੇ ਉੱਪਰ ਵਰਕ ਆ, ਚਾਕਾਂ ਦੇ ਉੱਪਰ ਵਰਕ ਆ ਇਹ। ਆਹ ਵਾਲਾ। ਇਹਦੇ ਚਾਕਾਂ ਦੇ ਉੱਪਰ ਐਦਾਂ ਵਰਕ ਹੋਇਆ ਹੈ ਦੋਨਾਂ ਸਾਈਡ ਤੇ। ਤੁਸੀਂ ਘੇਰੇ ਦੇ ਉੱਪਰ ਥੋੜੀ ਬਹੁਤੀ ਕੋਈ ਡਿਜ਼ਾਈਨਿੰਗ ਕਰਵਾਉਣੀ ਹੋਊਗੀ, ਵਿੱਚ ਐਡ ਕਰਵਾਉਣੀ ਹੋ ਤਾਂ ਕਰਵਾ ਸਕਦੇ ਹੋ। ਆਪਾਂ ਜਿਹੜਾ ਵੀ ਜ਼ਿਆਦਾ ਕਲਰ ਹੈ ਇਹਦੇ ਵਿੱਚ ਆਪਾਂ ਗ੍ਰੀਨ ਰੱਖਿਆ ਹੋਇਆ ਹੈ, ਜੋ ਕੰਚਾਈ ਜਿਹਾ ਕਲਰ ਹੁੰਦਾ ਉਹ, ਤੇ ਵਿੱਚ ਮਸਟਰਡ ਸ਼ੇਡ ਹੈ ਇਹਦੇ। ਚਾ ਦੋਨੇ ਚਾਕਾਂ ਦੇ ਉੱਪਰ ਵਰਕ ਆ ਗਿਆ ਇਹਦੇ, ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ। ਆਹ ਵਾਲਾ ਦੇਖੋ, ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ। ਤੁਸੀਂ ਆਪਣਾ ਬਾਟਮ ਵਗੈਰਾ ਤੇ ਕਰਵਾਉਣਾ, ਉੱਦਾਂ ਕਰਵਾ ਸਕਦੇ। ਵੈਸੇ ਜਿਹੜਾ ਆਹ ਵਰਕ ਹੈਗਾ, ਇਹ ਨਾ ਆਪਣਾ ਪੈਚ ਲਾ ਕੇ ਵੀ ਰੈਡੀ ਹੁੰਦਾ। ਜੇਕਰ ਤੁਸੀਂ ਪ੍ਰਿੰਟ ਸੂਟ ਦੇ ਉੱਪਰ ਇਹ ਵਾਲਾ ਵਰਕ ਰੈਡੀ ਕਰਵਾਉਣਾ ਤਾਂ ਤੁਹਾਨੂੰ ਬਾਟਮ ਨਾਲ ਦਾ ਪੈਚ ਲਾ ਕੇ ਆਹ ਵਾਲਾ ਵਰਕ ਹੋ ਜਾਊਗਾ। ਬਹੁਤ ਸੋਹਣੀ ਮਤਲਬ ਖੂਬਸੂਰਤ ਜਿਹੀ ਲੁੱਕ ਬਣਦੀ ਹੈ ਫਿਰ ਇਹਦੀ ਪੈਚ ਲਾ ਕੇ। ਨਾਲ ਇਹਦੇ ਕਲਰਫੁਲ ਦੁਪੱਟਾ ਵੀ ਕਰਵਾ ਸਕਦੇ ਹੋ, ਇੱਕ ਕਲਰ ਦਾ ਵੀ ਕਰਵਾ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਹੋਈ ਉਸੇ ਅਕੋਰਡਿੰਗ ਆਪਣਾ ਡਿਜ਼ਾਈਨਿੰਗ ਸੇਮ ਕਰਵਾਉਣਾਗਾ, ਪ੍ਰਿੰਟ ਤੇ ਕਰਵਾਉਣਾਗਾ, ਬਾਂਧਨੀ ਤੇ ਕਰਵਾਉਣਾ, ਜਿਵੇਂ ਤੁਹਾਡੀ ਚੋਇਸ ਹੈ ਜੀ। ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਸੂਟ ਤੁਹਾਨੂੰ ਅਲੱਗ-ਅਲੱਗ ਫੈਬਰਿਕ ਦੇ ਉੱਪਰ ਦਿਖਾਏ ਸੀਗੇ। ਬਾਕੀ ਤੁਹਾਨੂੰ ਜਿਵੇਂ ਪਸੰਦ ਹੋਇਆ, ਤੁਸੀਂ ਉਸੇ ਅਕੋਰਡਿੰਗ ਆਪਣਾ ਫੈਬਰਿਕ ਵੀ ਚੇਂਜ ਕਰ ਸਕਦੇ ਹੋ, ਆਪਣਾ ਵਰਕ ਵਗੈਰਾ ਵੀ ਚੇਂਜ ਕਰ ਸਕਦੇ ਹੋਗੇ, ਤੇ ਉਸੇ ਅਕੋਰਡਿੰਗ ਆਪਣਾ ਸਾਰਾ ਸੇਮ ਸੂਟ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋਗੇ। ਤੇ ਆਪਣੀ ਜਿਹੜੀ ਡਿਟੇਲ ਹੈ ਸਾਨੂੰ WhatsApp ਤੇ ਭੇਜ ਕੇ ਆਪਣਾ ਸੂਟ ਤਿਆਰ ਕਰਵਾ ਕੇ ਰੱਖ ਸਕਦੇ ਹੋ ਤੁਸੀਂ। ਤੇ ਬੜੇ ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।